ਪਰ ਮਿੰਟੂ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਫਿਰ ਇੱਕ ਮਸਲਾ ਜਿਹਾ ਕੀ ਪਿਆ ਹੋਇਆ, ਇੱਕ ਉਹਨਾਂ ਦੇ ਕੋਈ ਆਪਣੇ ਹੀ ਨੇ, ਉਹਨਾਂ ਨੇ ਫਿਰ ਇਲਜ਼ਾਮ ਲਾਇਆ ਉਹਨਾਂ 'ਤੇ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਠੰਡਾ ਨਹੀਂ ਹੁੰਦਾ, ਕੋਈ ਨਾ ਕੋਈ ਇੱਕ ਚੀਜ਼ ਅਜੇ ਉਹਨਾਂ ਦੀ ਨਿਬੜਦੀ ਹੈ ਤੇ ਨਵਾਂ ਕੋਈ ਨਾ ਕੋਈ ਵਿਵਾਦ ਉਹਨਾਂ ਦਾ ਸ਼ੁਰੂ ਹੋ ਜਾਂਦਾ।
ਦੇਖੋ, ਗੱਲ ਇਹ ਆ ਕਿ ਜਿਹੜਾ ਇਹ ਮਸਲਾ ਹੈ ਨਾ, ਇਸ ਮਸਲੇ ਦੇ ਵਿੱਚ ਹੁਣ ਕੁਝ ਚੀਜ਼ਾਂ ਜਿਹੜੀਆਂ ਉਹ ਆਪਣੇ ਆਪ ਸਾਫ਼ ਹੋਣਗੀਆਂ, ਤੁਸੀਂ ਕੁਝ ਨਹੀਂ ਕਰ ਸਕਦੇ।
ਹੂੰ
ਅਸੀਂ ਨਾ ਹੀ ਜੱਜਮੈਂਟਲ ਹੋ ਹੋ ਸਕਦੇ ਹਾਂ, ਠੀਕ ਹੈ ਨਾ ਜੀ।
ਜੀ।
ਅਸੀਂ ਦੋਏ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਰੱਖ ਸਕਦੇ ਹਾਂ ਸਭ, ਬਟ ਕੌਣ ਧਿਰ ਸੱਚੀ ਆ, ਕੌਣ ਝੂਠੀ ਆ, ਕੌਣ ਖਰਾ ਹੈ, ਕੌਣ ਖੋਟਾ ਹੈ, ਉਹ ਜੱਜਮੈਂਟ ਨਹੀਂ ਦੇ ਸਕਦੇ, ਕਿਉਂਕਿ ਮਾਮਲੇ ਜਿਹੜੇ ਉਹ ਰਿਸ਼ਤਿਆਂ 'ਚ ਉਲਝੇ ਮਾਮਲੇ ਆ,
ਹੂੰ ਬਿਲਕੁਲ ਜੀ।
ਉਹ ਪੁਰਾਣੇ ਮਾਮਲੇ ਆ। ਹੁਣ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਤੁਸੀਂ ਦੇਖੋ, ਕੁਝ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਾਬਕਾ ਸਾਂਢੂ ਜਿਹੜੇ ਉਹ ਸਾਹਮਣੇ ਆਉਂਦੇ ਆ, ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਆ ਕੇ ਇਹਨਾਂ ਤੇ ਬੜੇ ਕਹਿ ਲਓ ਕਿ ਗੈਰ ਇਖਲਾਕੀ ਜੇ ਦੋਸ਼ ਲਾਏ।
ਹੂੰ ਜੀ। ਹੂੰ
ਗੈਰ ਇਖਲਾਕੀ ਤੋਂ ਭਾਵ ਕਿ ਜਿਹੜੀ ਉਸ ਟਾਈਮ ਉਹਨਾਂ ਦੀ ਪਤਨੀ ਸੀਗੀ, ਇਹਨਾਂ ਦੀ ਸਾਲੀ, ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਦਾ ਪਰਦਾਫਾਸ਼ ਕੀਤਾ।
ਜੀ। ਹੂੰ
ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸਹੁਰਾ ਪਰਿਵਾਰ ਹੈ, ਫਿਰ ਉਹ ਸਾਹਮਣੇ ਆਇਆ।
ਜੀ।
ਉਹਨਾਂ ਨੇ ਉਸ ਬੰਦੇ ਤੇ ਕਥਿਤ ਤੌਰ ਤੇ ਕਹਿ ਲਓ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਕਿ ਇਹ ਬੰਦਾ ਅੰਮ੍ਰਿਤਧਾਰੀ ਹੋ ਕੇ ਮੀਟ ਵੀ ਸ਼ਰਾਬ ਵੀ ਸੇਵਨ ਕਰਦਾ, ਕੁੜੀ ਨੂੰ ਕੁੱਟਦਾ ਮਾਰਦਾ ਸੀਗਾ, ਅਸੀਂ ਖਹਿੜਾ ਛਡਾ ਲਿਆ।
ਹੂੰ ਹੂੰ
ਮੁੱਖ ਦੀ ਗੱਲ ਇਹ ਆ, ਉਹਨਾਂ ਨੇ ਉਹਨੂੰ ਗੰਦਿਆਂ ਕਿਹਾ ਤੇ ਉਹਨੇ ਆਪਣੇ ਦੋਸ਼ ਲਾਏ।
ਜੀ। ਹੂੰ ਜੀ।
ਹੁਣ ਇਹ ਮਾਮਲਾ ਸ਼ਿਕਾਇਤ ਦੇ ਰੂਪ 'ਚ ਐਸਜੀਪੀਸੀ ਕੋਲ ਚਲਾ ਗਿਆ ਤੇ ਤੁਹਾਨੂੰ ਸ਼ਾਇਦ ਪਤਾ ਹੋਵੇਗਾ ਕਿ ਜੋ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਹੁੰਦੀ ਆ,
ਜੀ। ਹੂੰ
ਉਹ ਨਿਯੁਕਤੀ ਹੁੰਦੀ ਹੈ ਐਸਜੀਪੀਸੀ ਦੇ ਥਰੂ।
ਬਿਲਕੁਲ।
ਤਾਂ ਮਤਲਬ ਕਿ ਕਮਾਲ ਦੀ ਗੱਲ ਇਹ ਹੋਈ ਆ ਕਿ ਗੁਰਪ੍ਰੀਤ ਸਿੰਘ ਨੂੰ ਹੁਣ ਇੰਨੇ ਚਿਰ ਬਾਅਦ ਇਲਮ ਹੋ ਗਿਆ ਕਿ ਐਸਜੀਪੀਸੀ ਕੋਲ ਜਾਣਾ ਚਾਹੀਦਾ।
ਹੂੰ ਜੀ।
ਔਰ ਸਥਿਤੀ ਦੇਖੋ ਕੈਸੀ ਹੈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਬਈ ਅਕਾਲੀਆਂ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਜਗਜ਼ਾਰ ਵੀ ਹੋਈ ਹੈ, ਚਾਹੇ ਉਹ ਤੁਸੀਂ ਦੇਖੋ ਟਰੋਲਿੰਗ ਦੇ ਰੂਪ 'ਚ, ਤੇ ਉਹਨਾਂ ਦੇ ਅੱਗੋਂ ਹਾਂਜੀ ਉਹਨਾਂ ਦੇ ਅੱਗੋਂ ਜਵਾਬ ਆਏ ਆ ਜਿਸ ਤਰ੍ਹਾਂ ਉਹਨਾਂ ਦੇ ਪੇਜ ਤੋਂ।
ਬਿਲਕੁਲ। ਜੀ। ਟਰੋਲਿੰਗ ਦੇ ਰੂਪ 'ਚ ਹੋਈ, ਫੇਕ ਅਕਾਊਂਟ ਵਾਲਾ ਸਿਸਟਮ ਵੀ ਹੋ ਗਿਆ। ਜੀ।
ਇਸ ਤੋਂ ਇਲਾਵਾ ਇੱਕ ਅਕਾਲੀ ਲੀਡਰ ਦੇ ਨਾਲ ਤਾਂ ਖੁੱਲ੍ਹਮ ਖੁੱਲ੍ਹਾ ਹੀ ਚੱਲਿਆ ਕੰਮ ਹੁਣ, ਠੀਕ ਹੈ ਨਾ ਜੀ।
ਹੂੰ ਜੀ ਬਿਲਕੁਲ।
ਉਹਨਾਂ ਦਾ ਚਲੋ ਅਸਤੀਫਾ ਹੋ ਗਿਆ, ਵੱਖਰੀ ਗੱਲ ਆ, ਤਾਂ ਉੱਥੇ ਤਾਂ ਖੁੱਲ੍ਹਮ ਖੁੱਲ੍ਹਾ ਕੰਮ ਚੱਲਿਆ ਸੀਗਾ।
ਹੂੰ ਖੁੱਲ੍ਹਮ ਖੁੱਲ੍ਹਾ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਸਾਹਿਬ ਕਿ ਇੱਕ ਚੀਜ਼ ਤੇ ਇਹ ਆ ਕਿ ਉਹ ਗੁਰਪ੍ਰੀਤ ਸਿੰਘ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਉਸ ਵੇਲੇ ਵੀ ਸ਼ਿਕਾਇਤਾਂ ਕੀਤੀਆਂ।
ਜੀ।
ਸਭ ਤੋਂ ਪਹਿਲਾਂ ਤੇ ਇਹ ਪਤਾ ਲਾਓ ਕਿ ਉਹ ਸ਼ਿਕਾਇਤਾਂ ਹੋਈਆਂ ਕਿ ਨਹੀਂ।
ਹੂੰ
ਜੇ ਉਸ ਵੇਲੇ ਦੇ ਜਥੇਦਾਰ ਸਾਹਿਬਾਨ ਕੋਲ ਸ਼ਿਕਾਇਤਾਂ ਗਈਆਂ ਨੇ ਤੇ ਕਾਰਵਾਈ ਕਿਉਂ ਨਹੀਂ ਹੋਈ, ਇਹ ਉਹਨਾਂ ਤੋਂ ਪੁੱਛੋ।
ਜੀ। ਕਾਰਵਾਈ ਕਿਉਂ ਨਹੀਂ ਹੋਈ, ਬਿਲਕੁਲ। ਹੂੰ
ਸੈਂਸਿਟਿਵ ਵਿਸ਼ਾ ਹੈ ਨਾ ਜੀ, ਧਾਰਮਿਕ ਵਿਸ਼ਾ ਹੈ, ਇਹ ਉਹਨਾਂ ਤੋਂ ਪੁੱਛ ਪੜਤਾਲ ਕਰੋ।
ਬਿਲਕੁਲ।
ਤੇ ਜੇ ਇਹ ਬੰਦਾ ਝੂਠ ਬੋਲਦਾ ਤਾਂ ਫਿਰ ਤੋਂ ਸ਼ਿਕਾਇਤ ਲੈ ਕੇ ਆਇਆ ਹੀ ਪਿਆ, ਉਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ।
ਜੀ, ਉਹਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ, ਬਿਲਕੁਲ।
ਤੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈ, ਚਲੋ ਇਸ ਮਾਮਲੇ 'ਚ ਕੌਣ ਸੱਚਾ ਕੌਣ ਝੂਠਾ, ਜਾਂਚ ਪੜਤਾਲ ਦਾ ਵਿਸ਼ਾ ਹੈ।
ਹੂੰ।
ਇਹ ਮਤਲਬ ਕਿ ਕੋਈ ਕਮੇਟੀ ਬਣੇ ਬੈਠੇ, ਉਹਦੀ ਵੀ ਗੱਲ ਸੁਣੀ ਜਾਵੇ, ਦੋਨਾਂ ਦਾ ਪੱਖ ਸੁਣਨਾ ਚਾਹੀਦਾ, ਮੇਰਾ ਮੰਨਣਾ ਇਹ ਆ।
ਜੀ।
ਕਿਉਂਕਿ ਇਹਦੇ 'ਚ ਕੀ ਹੁੰਦਾ ਕਿ ਇੱਕ ਆਪਣੇ ਵਰਗਾ ਕੋਈ ਦੁਨਿਆਵੀ ਬੰਦਾ ਨਾ ਜੋ ਇਸ ਤਰ੍ਹਾਂ ਦੀ ਗੱਲ ਕਰਦਾ ਹੈ, ਦੇਖੋ ਮਸਲਾ ਕੀ ਹੁੰਦਾ ਕਿ ਇਹ ਸਮਾਜ ਦਾ ਹਿੱਸਾ, ਮੈਂ ਲਿਟਰਲੀ ਕਹਿ ਦਿੰਦਾ, ਠੀਕ ਹੈ, ਸਹਿਮਤੀ ਨਾਲ ਬਹੁਤ ਕੁਝ ਚੱਲਦਾ ਹੈ, ਸਮਝ ਗਏ ਨਾ ਤੁਸੀਂ।
ਹੂੰ। ਜੀ ਜੀ ਜੀ। ਬਿਲਕੁਲ। ਹੂੰ।
ਉਹ ਸਾਡੇ ਵਰਗੇ ਜਿਹੜੇ ਸਮਾਜਿਕ ਪ੍ਰਾਣੀ ਇੱਥੋਂ ਦੇ ਆਮ ਬੰਦੇ, ਚੱਲੀ ਜਾਂਦਾ ਜੀ।
ਹੂੰ।
ਕੁਝ ਪਦਵੀਆਂ ਐਸੀਆਂ ਹੁੰਦੀਆਂ ਧਾਰਮਿਕ ਤੌਰ ਤੇ ਕਿ ਉੱਥੇ ਤੁਹਾਡਾ ਇਖਲਾਕ ਜਿਹੜਾ ਹੈ ਨਾ ਉਹ ਸੌ ਪਰਸੈਂਟ ਸ਼ੁੱਧ ਰਹਿਣਾ ਚਾਹੀਦਾ ਸਰ।
ਜੀ। ਸ਼ੁੱਧ ਰਹਿਣਾ, ਚਾਰੇ ਕੰਨੀਆਂ ਤੋਂ ਪੂਰਾ, ਜਿਵੇਂ ਕਹਿੰਦੇ ਨੇ ਨਾ ਪੰਜਾਬੀ 'ਚ।
ਹਾਂਜੀ ਹਾਂਜੀ, ਜਿਸ ਨੂੰ ਆਪਾਂ ਕਿਰਦਾਰ ਕਹਿੰਦੇ ਆ, ਤਾਂ ਉੱਥੇ ਜਦੋਂ ਤੁਸੀਂ ਧਾਰਮਿਕ ਪਦਵੀ ਤੇ ਹੋ ਨਾ ਸਾਹਿਬ, ਉੱਥੇ ਫਿਰ ਇਹ ਚੀਜ਼ਾਂ ਬਹੁਤ ਵੱਡੀਆਂ ਬਣਦੀਆਂ ਨੇ, ਸਮਝਦੇ ਹੋ ਨਾ।
ਜੀ। ਜੀ। ਹੂੰ। ਮੈਟਰ ਕਰਦੀ, ਬਿਲਕੁਲ।
ਤਾਂ ਕਰਕੇ ਮਤਲਬ ਕਿ ਆਮ ਜ਼ਿੰਦਗੀ 'ਚ ਤੇ ਕੁਝ ਵੀ ਹੁੰਦਾ ਜੀ।
ਜੀ। ਬੜਾ ਕੁਛ ਬੜਾ ਕੁਛ ਹੁੰਦਾ ਜੀ।
ਸੋ ਇਸ ਵਾਸਤੇ ਮਾਮਲਾ ਜਿਹੜਾ ਵਿਚਾਰਨਾ ਚਾਹੀਦਾ।
ਹੂੰ।
ਦੂਜੀ ਗੱਲ, ਚਲੋ ਇਹ ਕਰ ਲੈਣ ਜੋ ਵੀ ਹੈ, ਪਰੰਤੂ ਮੇਰਾ ਮੰਨਣਾ ਇਹ ਆ ਕਿ ਜਦੋਂ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਉੱਠਦੀਆਂ ਨੇ ਤਾਂ ਫਿਰ ਜਿਹੜੀ ਰਿਕਾਰਡਿੰਗ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨੇ, ਸਿੰਘ ਸਾਹਿਬ ਜਿਹੜੀ ਕਰ ਰਹੇ ਸੀਗੇ ਕਿ ਵਿਰਸਾ ਸਿੰਘ ਵਲਟੋਹਾ ਤੋਂ ਜਦੋਂ ਸਪਸ਼ਟੀਕਰਨ ਮੰਗਿਆ ਗਿਆ ਤਾਂ ਭਾਈ ਅਸੀਂ ਰਿਕਾਰਡਿੰਗ ਕੀਤੀ ਇਸ ਮੌਕੇ ਤੇ, ਤਾਂ ਘੱਟੋ ਘੱਟ ਉਹ ਰਿਕਾਰਡਿੰਗ ਤੇ ਜ਼ਰੂਰ ਜਨਤਕ ਕਰੋ ਨਾ, ਉੱਥੇ ਪਤਾ ਲੱਗੇ ਥੋੜਾ ਜਿਹਾ।
ਹੂੰ। ਇਹ ਤੀਜੀ ਚੌਥੀ ਵਾਰੀ ਗੱਲ ਹੋ ਗਈ ਹੈ, ਤੁਹਾਡੇ ਮੂੰਹੋਂ ਵੀ ਹੋ ਗਈ, ਬਿਲਕੁਲ।
ਮੇਰਾ ਮੰਨਣਾ ਜੀ ਕਿ ਪਤਾ ਤੇ ਲੱਗੇ ਨਾ ਕਿ ਬਈ ਉੱਥੇ ਕੀ ਹੋਇਆ ਐਗਜ਼ੈਕਟ, ਕੀ ਪਰਸਨਲ ਹੋਏ ਆ ਲੀਡਰ ਵਿਰਸਾ ਸਿੰਘ ਵਲਟੋਹਾ ਜਾਂ ਧਾਰਮਿਕ ਲੀਡਰ ਸਿੰਘ ਸਾਹਿਬ ਜਾਂ ਗਿਆਨੀ ਹਰਪ੍ਰੀਤ ਸਿੰਘ, ਕੀ ਹੋਇਆ, ਕਿਉਂ ਤੁਸੀਂ ਕਹਿ ਕੇ ਕਿ ਅਸੀਂ ਰਿਕਾਰਡਿੰਗ ਜਨਤਕ ਕਰਾਂਗੇ ਕਿਉਂ ਨਹੀਂ ਕੀਤੀ?
ਹੂੰ, ਕੀ ਗੱਲ ਹੋਈ ਸੀ? ਜੀ। ਹੂੰ। ਜੀ। ਹੂੰ, ਗੱਲਬਾਤ ਹੋਈ ਵੀ ਕੋਈ? ਜੀ।
ਮੇਰੇ ਖਿਆਲ ਦੇ ਨਾਲ ਉਹ ਰਿਕਾਰਡਿੰਗ ਜਿਹੜੀ ਉਹ ਵੀ ਕਾਫੀ ਅਹਿਮੀਅਤ ਰੱਖਦੀ ਹੈ ਇਸ ਮਾਮਲੇ 'ਚ।
ਬਿਲਕੁਲ, ਸਵਾਲਾਂ 'ਚ ਸਵਾਲ ਹੈ ਨਾ ਜੀ।
ਤਾਂ ਚਲੋ
ਕਈ ਵਾਰੀ ਜਿਵੇਂ ਰਿਸ਼ਤਿਆਂ ਦੀ ਖਿੱਦੋ ਖਿਲਰ ਜਾਂਦੀ ਹੈ ਨਾ ਜੀ, ਬੜਾ ਕੁਝ ਨਿਕਲਦਾ ਉਹਦੇ ਵਿੱਚੋਂ, ਤੇ ਕਈ ਵਾਰੀ ਜਦੋਂ
ਬੜਾ ਕੁਛ ਹੁੰਦਾ ਜੀ। ਸੋ ਇਸ ਕਰਕੇ ਆਪਾਂ ਤਾਂ ਕੋਈ ਜੱਜਮੈਂਟਲ ਹੋ ਕੇ ਨਹੀਂ ਗੱਲ ਕਰ ਰਹੇ, ਦੋਨਾਂ ਪੱਖਾਂ ਨੂੰ ਅਸੀਂ ਤਵਾਜ਼ਨ ਤੇ ਲਿਆ ਕੇ ਗੱਲ ਕਰ ਰਹੇ ਹਾਂ ਕਿ ਕੋਈ ਤੁਸੀਂ ਧਾਰਮਿਕ ਮਾਮਲਿਆਂ ਦੀ ਕਮੇਟੀ ਬਣਾ ਲਓ, ਜਾਂਚ ਪੜਤਾਲ ਜੋ ਵੀ ਹੈ ਉਹ ਸਾਰਾ ਮੁੱਢ ਤੋਂ ਹੀ ਦੇਖੋ ਨਾ ਕਿ ਕੀ ਉਹ ਬੰਦਾ ਪਹਿਲਾਂ ਕੋਈ ਸ਼ਿਕਾਇਤ ਲੈ ਕੇ ਆਇਆ ਸੀ, ਤੇ ਜੇ ਉਹਦੀ ਸ਼ਿਕਾਇਤ ਅਣਗੌਲੀ ਕੀਤੀ ਗਈ ਆ ਤਾਂ ਉਸ ਵੇਲੇ ਜਿਹੜਾ ਕੋਈ ਉਸ ਸੰਬੰਧਿਤ ਅਦਾਰਾ ਜਾਂ ਸੰਸਥਾ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਤੇ ਬੈਠਾ ਸੀਗਾ, ਤਾਂ ਫਿਰ ਸਵਾਲ ਤੇ ਉਹਨੂੰ ਵੀ ਆਉਣਗੇ ਨਾ ਜੀ।
ਜੀ। ਬਿਲਕੁਲ। ਹੂੰ। ਜੀ। ਹੂੰ। ਜੀ, ਸਵਾਲ ਤੇ ਉਹਨੂੰ ਵੀ ਬਣਦਾ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਬੜਾ ਅਹਿਮ ਕਮੈਂਟ ਹੈ, ਬੈਨੀਪਾਲ ਸਾਹਿਬ ਕਹਿ ਰਹੇ ਨੇ ਕਿ ਇੱਕ ਦੇਸ਼ ਇੱਕ ਚੋਣ ਬਿੱਲ ਲੋਕ ਸਭਾ ਦੇ ਵਿੱਚ ਪੇਸ਼, ਹੱਕ ਦੇ ਵਿੱਚ ਦੋ ਸੌ ਉਣਹੱਤਰ ਤੇ ਵਿਰੋਧ ਦੇ ਵਿੱਚ ਇੱਕ ਸੌ ਅਠਾਨਵੇਂ ਵੋਟਾਂ ਪਈਆਂ ਨੇ, ਕਹਿੰਦੇ ਜੇਪੀਸੀ ਨੂੰ ਬਿੱਲ ਭੇਜਤਾ ਉਹਨਾਂ ਨੇ।
ਜੀ।
ਜੀ, ਤੇ ਤੁਸੀਂ ਸੱਚਮੁੱਚ ਕਹਿ ਰਹੇ ਸੀ ਕਿ ਸ਼ਾਇਦ ਇਹਨਾਂ ਨੇ ਲੈ ਹੀ ਆਉਣਾ ਹੌਲੀ ਹੌਲੀ, ਉਸ ਚੀਜ਼ ਆਪਦੇ ਵਾਲੇ ਪਾਸੇ ਜੋੜ ਕੇ ਇਹਨਾਂ ਨੇ ਬਿੱਲ ਨੂੰ ਲੈ ਆਉਣਾ, ਤੇ ਜਿਹੜੇ ਹਿਸਾਬ ਨਾਲ ਵੋਟਾਂ ਹੱਕ ਦੇ ਵਿੱਚ ਜ਼ਿਆਦਾ ਨੇ।
ਨਹੀਂ, ਜੇਪੀਸੀ ਦਾ ਮਤਲਬ ਇਹ ਹੈਗਾ ਕਿ ਉਹ ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲ ਭੇਜਣਗੇ।
ਜੀ।
ਜੇਪੀਸੀ ਤਾਂ ਉਹਦੇ 'ਚ ਕਈ ਚੀਜ਼ਾਂ ਜਿਹੜੀਆਂ ਫਿਰ ਬਦਲ ਜਾਂਦੀਆਂ, ਕਿਉਂਕਿ ਜੇਪੀਸੀ 'ਚ ਸਿੱਧਾ ਇੱਕ ਪਾਸਾ ਕੰਮ ਨਹੀਂ ਹੁੰਦਾ, ਉੱਥੇ ਸਾਰੀਆਂ ਪਾਰਟੀਆਂ ਦੇ, ਕਿਉਂਕਿ ਆਪੋਜੀਸ਼ਨ ਬਹੁਤ ਸਟਰੋਂਗ ਹੈ ਇਸ ਵੇਲੇ।
ਜੀ ਜੀ। ਹੂੰ।
ਇੰਡੀਆ ਦੇ ਜੇ ਪੋਲਿਟੀ ਦੇ ਇਤਿਹਾਸ 'ਚ ਜੇ ਦੇਖੋਗੇ ਤਾਂ ਪਿਛਲੇ ਵੀਹ ਤੀਹ ਸਾਲ ਜਦੋਂ ਦੇ ਅਸੀਂ ਸੁਰਤ ਸੰਭਲੇ ਹਾਂ, ਐਡੀ ਸਟਰੋਂਗ ਆਪੋਜੀਸ਼ਨ ਅਸੀਂ ਦੇਖੀ ਹੋਈ ਨਹੀਂ ਹੈ।
ਜੀ ਬਿਲਕੁਲ।
ਠੀਕ ਹੈ ਨਾ ਜੀ? ਜਿੰਨਾ ਨੰਬਰ ਇਹਨਾਂ ਦੇ ਕੋਲ ਹੈ, ਤਾਂ ਜਿੰਨੇ ਨੰਬਰ ਹੋਣਗੇ ਉਸੇ ਹਿਸਾਬ ਨਾਲ ਜੇਪੀਸੀ ਦੇ ਵਿੱਚ ਨੁਮਾਇੰਦਗੀ ਹੋਏਗੀ ਨਾ, ਤਾਂ ਉੱਥੇ ਵਨ ਸਾਈਡਡ ਗੇਮ ਨਹੀਂ ਚੱਲੇਗੀ ਤੁਹਾਡੀ।
ਹੂੰ। ਬਿਲਕੁਲ। ਹੂੰ।
ਤਾਂ ਇਹਦਾ ਮਤਲਬ ਹੈ ਕਿ ਹਾਲੇ ਇਹਦੇ ਤੇ ਚਰਚਾ ਬਹੁਤ ਚੱਲੇਗੀ।
ਜੀ।
ਪਰ ਓਵੈਸੀ ਦੀ ਗੱਲ ਬਿਲਕੁਲ ਸਹੀ ਆ ਕਿ ਇਹਦੇ ਨਾਲ ਖੇਤਰੀ ਪਾਰਟੀਆਂ ਖਤਮ ਹੋ ਜਾਣਗੀਆਂ।
ਹੂੰ।
ਉਹ ਕੀ ਕਹਿਣਾ ਚਾਹੁੰਦੇ? ਦੇਖੋ, ਇੱਕ ਤੇ ਆਹ ਝੰਜਟ ਜਿਹੜੀ ਆ ਤਾਂ ਨਿਬੜ ਜਾਏਗੀ ਆ, ਜਿਵੇਂ ਉਹਦਾ ਕਾਗਜ਼ ਪਾੜ ਦਿੱਤਾ ਤੇ ਆਹ ਕਰ ਦਿੱਤਾ, ਵਾਹ ਕਰ ਦਿੱਤਾ, ਆ ਜੋ ਗੰਦ ਪਾਇਆ ਇਹਨਾਂ ਨੇ, ਇਹਨਾਂ ਤੋਂ ਤੇ ਖਹਿੜਾ ਛੁੱਟ ਜੂ।
ਜੀ ਜੀ ਜੀ। ਹੂੰ। ਜੀ।
ਇੱਕੇ ਵਾਰੀ ਮਾਡਲ ਕੋਡ ਆਫ ਕੰਡਕਟ ਲੱਗਾ ਤੇ ਕੇਂਦਰੀ ਮਸ਼ੀਨਰੀ ਜਾਂ ਸੂਬਾਈ ਮਸ਼ੀਨਰੀ ਰਲ ਕੇ ਕੰਡਕਟ ਕਰ ਜਾਣਗੀਆਂ।
ਹੂੰ। ਜੀ, ਸਭ ਇੱਕੇ ਵਾਰੀ 'ਚ ਸਾਰੇ ਪ੍ਰੋਸੈਸ ਚੱਲੀ ਜਾਣਗੇ ਜੀ।
ਹਾਂਜੀ, ਇਹ ਚੀਜ਼ ਦਾ ਤਾਂ ਹੈ ਕਿ ਇਹਨਾਂ ਦਾ ਇਹਨਾਂ ਤੋਂ ਖਹਿੜਾ ਛੁੱਟੂਗਾ।
ਹੂੰ। ਆਹੋ, ਰੋਜ਼ ਰੋਜ਼ ਵਾਲਾ ਮੁੱਕੂਗਾ।
ਆ ਜਿਹੜੇ ਉਹ ਉੱਤੇ ਬੈਠੇ ਆ ਨਾ, ਇਹ ਇਹ ਯੱਬ ਤੇ ਨਿਬੜੂ।
ਹੂੰ।
ਪਰ ਉਹਦੇ ਚ ਜਿਹੜੀ ਓਵੈਸੀ ਦੀ ਗੱਲ ਹੈ, ਉਹ ਗੱਲ ਫੜਨ ਵਾਲੀ ਆ।
ਜੀ। ਹੂੰ।
ਹੁਣ ਖੇਤਰੀ ਪਾਰਟੀਆਂ ਦਾ ਦੇਖੋ, ਮੰਨ ਲਓ ਇਲੈਕਸ਼ਨ ਹੋ ਰਿਹਾ ਜੀ, ਆ ਤੁਹਾਡਾ ਹਰਾ ਪੈਨ ਮੈਂ ਮਾਨ ਸਾਹਿਬ ਵਾਂਗੂ ਚੱਕ ਲਿਆ, ਏ ਵਰਸਜ ਕਹਿ ਲਓ ਕਿ ਬਈ ਬੀ।
ਲਓ ਲਓ ਸਰ, ਲਓ ਸਰ। ਜੀ। ਜੀ।
ਏ ਕੌਣ ਹੈ ਜੀ? ਮੋਦੀ ਸਾਹਿਬ ਆ ਗਏ।
ਹੂੰ।
ਤੇ ਬੀ ਕੌਣ ਆ ਗਏ? ਰਾਹੁਲ ਸਾਹਿਬ ਆ ਗਏ।
ਜੀ।
ਟੱਕਰ ਦੋਨਾਂ ਦੀ ਹੈ ਨਾ ਜੀ।
ਬਿਲਕੁਲ।
ਤੁਸੀਂ ਦੋਨਾਂ ਦੀ ਟੱਕਰ 'ਚ ਦੇਖੋ, ਐਤਕੀ ਕੀ ਸੀਗਾ, ਪੰਜਾਬ ਤੱਕ ਵੀ ਇਸ ਚੀਜ਼ ਦਾ ਅਸਰ ਸੀ ਕਿ ਮੋਦੀ ਚੁਣਨਾ ਜਾਂ ਰਾਹੁਲ ਚੁਣਨਾ।
ਸੀਗਾ। ਹੂੰ, ਹਰਿਆਣੇ 'ਚ ਵੀ ਆਪਾਂ ਵੇਖਿਆ।
ਸਰ, ਇਹੀ ਚੀਜ਼ ਹੈ ਕਿ ਦਿੱਲੀ 'ਚ ਕੇਜਰੀਵਾਲ ਜਿੱਤਦੇ ਆ, ਪਰ ਲੋਕ ਸਭਾ ਦਾ ਇਲੈਕਸ਼ਨ ਹਾਰ ਜਾਂਦੇ ਆ।
ਹੂੰ। ਜੀ। ਹੂੰ।
ਲੋਕ ਸਭਾ ਦਾ ਇਲੈਕਸ਼ਨ ਹਰ ਵਾਰੀ ਹਾਰਦੇ ਆ, ਵਿਧਾਨ ਸਭਾ ਦਾ ਹਰ ਵਾਰੀ ਜਿੱਤਦੇ ਆ।
ਜੀ। <laughs> ਬਿਲਕੁਲ।
ਹਰਿਆਣੇ 'ਚ ਥੋੜਾ ਉਲਟ ਵੀ ਹੋਇਆ, ਇਹ ਵੀ ਦ੍ਰਿਸ਼ਟੀਗੋਚਰ ਰੱਖੋ ਕਿ ਕਾਂਗਰਸ ਦਾ ਠੀਕ ਸੀਗਾ ਉੱਥੇ ਮਾਹੌਲ, ਪਰ ਵਿਧਾਨ ਸਭਾ 'ਚ ਬਿਲਕੁਲ ਉਲਟ ਹੋ ਗਿਆ।
ਜੀ। ਹੂੰ। ਚਲੋ ਨਤੀਜੇ ਵੱਖਰੇ ਆਏ, ਪਰ ਵੱਡੇ ਖਿਡਾਰੀ ਉੱਤੇ ਦਿਖ ਰਹੇ ਸੀਗੇ ਜੀ।
ਹਾਂਜੀ, ਪਰ ਉਹ ਪੋਲਰਾਈਜੇਸ਼ਨ ਇੱਕ ਵੱਡਾ ਕਾਰਨ ਸੀ। ਪਰ ਉੱਥੇ ਕੀ ਹੈ, ਕਿਉਂਕਿ ਕਾਂਗਰਸ ਤੇ ਭਾਜਪਾ ਦੋਨੇ ਹੀ ਸੈਂਟਰ ਦੀਆਂ ਪਾਰਟੀਆਂ ਸੀਗੀਆਂ ਨਾ, ਉੱਥੇ ਖੇਤਰੀ ਦਲ ਤਾਂ ਲੱਭੇ ਹੀ ਨਹੀਂ ਹਰਿਆਣੇ 'ਚ।
ਹੂੰ, ਬਿਲਕੁਲ। ਜੀ ਜੀ ਜੀ।
ਉੱਥੇ ਵੀ ਤਾਂ ਦੋਨਾਂ ਦੀ, ਬਿਲਕੁਲ ਗੱਲ ਤੁਹਾਡੀ ਇਸ ਪੱਖ ਤੋਂ ਦਰੁਸਤ ਹੈ ਕਿ ਉੱਥੇ ਦੋਨੇ ਹੀ ਧੜੇ ਟੱਕਰ 'ਚ ਸੀ, ਤੇ ਤੁਸੀਂ ਦੇਖੋ ਕਿ ਦੂਜੇ ਕਿੱਧਰ ਗਏ, ਦੂਜਿਆਂ ਦਾ ਤਾਂ ਨਾਮੋ ਨਿਸ਼ਾਨ ਹੀ ਮਿਟ ਗਿਆ ਸਾਹਿਬ।
ਹੂੰ। ਬਿਲਕੁਲ। ਹੂੰ।
ਤਾਂ ਇਹੀ ਹੁੰਦਾ ਕਿ ਇਹਨੂੰ ਬੋਲਦੇ ਆ ਕਿ ਇਲੈਕਸ਼ਨ ਜਿਹੜਾ ਉਹ ਸੈਂਟਰਲਾਈਜ਼ਡ ਹੋ ਜਾਂਦਾ ਹੈ, ਯਾਨੀ ਉੱਤੇ ਜਿਹੜੀ ਵੱਡੀ ਲੜਾਈ ਆ ਉਹ ਥੱਲੇ ਪਰਛਾਵਾਂ ਪਾਉਂਦੀ ਆ।
ਜੀ ਜੀ ਜੀ। ਹੂੰ।
ਤਾਂ ਫਿਰ ਜਿਹੜੇ ਤੁਹਾਡੇ ਸਥਾਨਕ ਮੁੱਦੇ ਹੁੰਦੇ ਆ, ਲੋਕਲ ਕ੍ਰਾਈਸਿਸ ਕਹਿ ਲਓ ਜਾਂ ਸੰਕਟ ਕਹਿ ਲਓ, ਜਿਹੜੇ ਆਪਣੇ ਸਥਾਨਕ ਹੈ, ਕਿਉਂਕਿ ਬੜਾ ਵਿਭਿੰਨਤਾ ਵਾਲਾ ਦੇਸ਼ ਹੈ ਨਾ, ਹਰੇਕ ਖਿੱਤੇ ਦੇ ਆਪਣੇ ਕ੍ਰਾਈਸਿਸ, ਆਪਣੀਆਂ ਸਮੱਸਿਆਵਾਂ, ਆਪਣੇ ਮੁੱਦੇ ਨੇ।
ਜੀ। ਜੀ ਜੀ। ਬਿਲਕੁਲ। ਹੂੰ। ਜੀ।
ਪਰ ਜਦੋਂ ਉਤਲੇ ਮੁੱਦੇ ਚੱਲ ਪਏ, ਉਹਨੇ ਕਹਿ ਦਿੱਤਾ ਕਿ ਚੌਕੀਦਾਰ ਚੋਰ ਹੈ, ਉਹਨੇ ਕਹਿ ਦਿੱਤਾ ਜੀ ਇਹ ਗਾਂਧੀ ਪਰਿਵਾਰ ਖਾ ਗਿਆ ਸੱਤਰ ਸਾਲ, ਉਸ ਲੜਾਈ ਦੇ ਵਿੱਚ ਫਿਰ ਵੋਟਰ ਦਾ ਜਿਹੜਾ ਕਹਿ ਲਓ ਕਿ ਕਿਤੇ ਨਾ ਕਿਤੇ ਰਵੱਈਆ ਜਿਹੜਾ ਹੁੰਦਾ ਹੈ ਜਾਂ ਵਤੀਰਾ ਹੁੰਦਾ ਜਿਹੜਾ, ਉਹਦੇ 'ਚ ਇੱਕ ਥੋੜਾ ਕਹਿ ਲਓ ਕਿ ਸ਼ਿਫਟ ਆਉਂਦਾ ਹੈ ਕਿ ਉਹਦੇ ਦੋ ਜਿਹੜੇ ਵੱਡੇ ਕਰੈਕਟਰ ਦਿਖ ਰਹੇ ਆ ਕਿ ਉਹਨਾਂ ਚੋਂ ਚੁਣਨਾ, ਤਾਂ ਲੋਕਲ ਜਿਹੜਾ ਤੁਹਾਡਾ ਜਿਹੜਾ ਕਹਿ ਲਓ ਕਿ ਪੋਲਿਟਿਕਸ ਦਾ ਤਾਣਾ ਬਾਣਾ ਪ੍ਰਭਾਵਿਤ ਜ਼ਰੂਰ ਹੋਏਗਾ।
ਜੀ। ਜੀ। ਹੂੰ। ਜੀ। ਬਿਲਕੁਲ। ਉਹ ਸਿੱਧੀ ਥੱਲੇ ਤੋਂ ਚੁਬਾਰੇ ਛਾਲ ਮਾਰਨ।
ਓਵੈਸੀ ਦੀ ਇਹ ਗੱਲ ਜਿਹੜੀ ਹੈ ਕਾਬਲੇ ਗੌਰ ਹੈ ਜੀ।
ਜੀ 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 ਉਹ ਥੱਲੇ ਤੋਂ ਸਿੱਧੀ ਚੁਬਾਰੇ ਨੂੰ ਛਾਲ ਮਾਰਨ ਵਾਲੀ ਗੱਲ ਹੋ ਜਾਂਦੀ ਹੈ, ਵਿੱਚ ਵਾਲਾ ਪਾਸਾ ਰਹਿ ਜਾਂਦਾ ਹੈ।
ਜੀ
ਜੀ ਬਿਲਕੁਲ ਮਿੰਟੂ ਜੀ, ਇਹ ਤੇ ਹੈ। ਉਹ ਵੈਸੇ ਹੀ ਕਹਿੰਦੇ ਇੰਟੈਲੀਜੈਂਟ ਇਨਸਾਨ ਹੈ ਬਹੁਤ, ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ। ਬਿਲਕੁਲ ਜੀ, ਜੇ ਗੱਲ ਉਹਨਾਂ ਨੇ ਕੀਤੀ ਹੈ ਤੇ ਇੰਨੀ ਪਾਏਦਾਰ ਗੱਲ ਕੀਤੀ ਹੈ ਤੇ ਸੱਚਮੁੱਚ ਮੰਨਣਾ ਹੀ ਪਏਗਾ।
ਨਹੀਂ, ਉਹ ਚੀਜ਼ ਨੂੰ ਵੇਖਣਾ ਪਏਗਾ, ਉਹ ਚੀਜ਼ ਵੀ ਕਿਤੇ ਨਾ ਕਿਤੇ ਜਿਹੜੀ ਆ ਵਿਚਾਰੀ ਜਾਣੀ ਚਾਹੀਦੀ ਆ ਵੀ ਸਥਾਨਕ ਮੁੱਦੇ, ਸਥਾਨਕ ਜਿਹੜੀਆਂ ਖੇਤਰੀ ਪਾਰਟੀਆਂ ਉਹ ਕਿੱਧਰ ਜਾਣਗੀਆਂ, ਵੀ ਉਹਨਾਂ ਦਾ ਭਵਿੱਖ ਕੀ ਹੋਊਗਾ, ਸਮਝਦੇ ਹੋ ਨਾ?
ਜੀ ਜੀ। ਹੂੰ। ਜੀ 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 ਮਿੰਟੂ ਜੀ, ਮਿੰਟੂ ਜੀ ਇੱਧਰ ਇੱਕ ਮਿੱਤਰ ਕਹਿ ਰਹੇ ਨੇ ਮੁਕੱਦਰ ਸਿੰਘ ਜੀ ਕਿ ਇੱਕ ਦੇਸ਼ ਇੱਕ ਚੋਣ ਦਾ ਮੁੱਦਾ ਕਹਿੰਦੇ ਲੋਕ ਸਭਾ 'ਚ ਪਾਸ ਨਹੀਂ ਹੋ ਸਕਿਆ, ਕਹਿੰਦੇ ਇੰਡੀਅਨ ਗਠਬੰਧਨ ਦੀ ਜਿੱਤ ਹੋਈ ਹੈ। ਖੈਰ ਚਲੋ ਇਸ ਤੇ ਹੁਣ ਜੀ।
ਅੱਛਾ ਜੀ, ਪਾਸ ਨਹੀਂ ਹੋਇਆ, ਜੇਪੀਸੀ ਕੋਲ ਪਹੁੰਚ ਗਿਆ ਨਾ।
ਹੂੰ ਹੂੰ ਹੂੰ।